ਅੱਜ ਸਮਾਣਾ ਵਿੱਚ ਸੜਕਾਂ ਤੇ ਸ਼ਾਮ ਤੱਕ ਹਨੇਰਾ ਛਾਇਆ ਰਿਹਾ। ਸੰਘਣੀ ਧੁੰਦ ਕਾਰਨ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਭਾਰੀ ਧੁੰਦ ਨੂੰ ਵੇਖਦੇ ਹੋਏ ਰੋਜ਼ਾਨਾ ਸੈਂਕੜੇ ਹਾਦਸਿਆਂ 'ਚ ਲੋਕਾਂ ਦੀ ਜਾਨ ਚਲੀ ਜਾਂਦੀ ਏ, ਜਿਸ ਨੂੰ ਵੇਖਦਿਆਂ ਹੋਇਆਂ ਟ੍ਰੈਫਿਕ ਪੁਲਿਸ ਸਮਾਣਾ ਦੇ ਮੁਖੀ ਸੁਖਵਿੰਦਰ ਸਿੰਘ ਭਾਨਰੀ ਨੇ ਕਿਹਾ ਕਿ ਜ਼ਰੂਰੀ ਕੰਮ ਹੋਣ ਤੇ ਹੀ ਬਾਹਰ ਨਿਕਲਿਆ ਜਾਵੇ ਤੇ ਡਰਾਈਵਰੀ ਕਰਦੇ ਸਮੇਂ ਸਾਨੂੰ ਲਾਈਟਾਂ ਦਾ ਲਾਈਟਾਂ ਤੇ ਡਿੱਪਰ ਦਾ ਇਸਤੇਮਾਲ ਕਰਨਾ ਚਾਹੀਦਾ ਏ ਅਤੇ ਹੌਲੀ ਰਫ਼ਤਾਰ ਨਾਲ ਡਰਾਈਵਰੀ ਕਰਨੀ ਚਾਹੀਦੀ ਏ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਜੇਕਰ ਤੁਸੀਂ ਕਿਸੇ ਗੱਡੀ ਨੂੰ ਕ੍ਰੋਸ ਕਰ ਰਹੇ ਹੋ ਤਾਂ ਬਹੁਤ ਧਿਆਨ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਤੁਹਾਡੀ ਜਾਨ ਬਹੁਤ ਕੀਮਤੀ ਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੋਟਰਸਾਈਕਲ ਤੇ?
ਸੋ ਮੈਂ ਰਾਮਨਗਰ ਤੋਂ ਆਇਆ, ਰਾਮਨਗਰ ਤੋਂ ਸਮਾਣੇ।
ਕਿੰਨੇ ਕੁ ਟਾਈਮ ਲੱਗਿਆ ਤੁਹਾਨੂੰ ਧੁੰਦ ਕਰਕੇ?
ਮਿਨੀਮਮ ਮੈਨੂੰ ਰੂਟੀਨ ਵਿੱਚ ਮੈਂ ਰਾਮਨਗਰ ਤੋਂ ਸਮਾਣੇ ਆਉਂਦਾ, ਜੋ ਕਿ ਪੰਦਰਾਂ ਤੋਂ ਵੀਹ ਮਿੰਟ ਦਾ ਰਸਤਾ ਹੈਗਾ, ਬਟ ਅੱਜ ਇੰਨੀ ਜ਼ਿਆਦਾ ਸੰਘਣੀ ਧੁੰਦ ਹੋਣ ਕਾਰਨ ਮੈਨੂੰ ਇੱਕ ਤੋਂ ਡੇਢ ਘੰਟਾ ਲੱਗਿਆ ਵਾ। ਸੋ ਮੈਂ ਇੱਕ ਸਾਰੀ ਮਤਲਬ ਜਨਤਾ ਜੋ ਹੈ ਨਾ ਕੰਮਾਂ ਕਾਰਾਂ 'ਤੇ ਆਉਂਦੀ ਹੈ, ਉਹਨਾਂ ਨੂੰ ਇੱਕ ਛੋਟੀ ਜਿਹੀ ਅਪੀਲ ਕਰਨੀ ਚਾਹਾਂਗਾ ਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲੋ। ਜਿਸ ਨੂੰ ਜ਼ਰੂਰੀ ਕੰਮ ਹੈ, ਸਿਰਫ ਉਹੀ ਆਪਣੇ ਧੁੰਦ ਵਿੱਚ ਬਾਹਰ ਆਉਣ। ਧੁੰਦ ਇੰਨੀ ਜ਼ਿਆਦਾ ਹੈ ਕਿ ਕੁਛ ਵੀ ਨਹੀਂ ਦਿਖ ਰਿਹਾ, ਚਾਰੇ ਪਾਸੇ ਧੁੰਦ ਹੀ ਧੁੰਦ ਹੈ। ਤੋ ਤੁਹਾਨੂੰ ਪਤਾ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਦੁਰਘਟਨਾ ਹੋ ਰਹੀਆਂ ਨੇ। ਸੋ ਜਿੰਨੇ ਆਉਣਾ ਸੋ ਘੱਟ ਸਪੀਡ 'ਤੇ ਆਓ, ਹੌਲੀ ਆਓ ਔਰ ਇੰਡੀਕੇਟਰ ਦਾ ਯੂਜ ਯੂਜ਼ ਜ਼ਰੂਰ ਕਰੋ, ਠੀਕ ਹੈ, ਜਿਸ ਨਾਲ ਦੁਰਘਟਨਾ ਤੋਂ ਬਚਿਆ ਜਾ ਸਕੇ। ਸੋ ਮੈਂ ਫਿਰ ਇਹੀ ਅਪੀਲ ਕਰਾਂਗਾ ਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਆਓ, ਕਿਉਂਕਿ ਪਿਛਲੇ ਦਿਨਾਂ ਵਿੱਚ ਕਾਫੀ ਜ਼ਿਆਦਾ ਧੁੰਦ ਕਾਰਨ ਐਕਸੀਡੈਂਟ ਹੋ ਚੁੱਕੇ ਨੇ। ਸੋ ਆਪਾਂ ਇਸ ਚੀਜ਼ ਤੋਂ ਬਚਿਆ ਜਾ ਸਕੇ, ਠੀਕ ਹੈ। ਜਿੰਨੇ ਵੀ ਘਰ ਤੋਂ ਬਾਹਰ ਨਿਕਲਣਾ, ਬਿਲਕੁਲ ਹੌਲੀ ਆਓ, ਸਲੋਅ ਆਓ, ਕਿਉਂਕਿ ਕਈ ਵਾਰ ਸਾਈਕਲਾਂ 'ਤੇ, ਛੋਟੇ ਵਾਹਨਾਂ 'ਤੇ ਜੋ ਜਾਂਦੇ ਨੇ, ਧੁੰਦ ਕਾਰਨ ਨਹੀਂ ਦਿਖਦੇ ਹੈਗੇ। ਸੋ ਆਪਾਂ ਨੂੰ ਉਹਨਾਂ ਦੁਰਘਟਨਾ ਤੋਂ ਬਚਾ ਸਕੀਏ, ਠੀਕ ਹੈ। ਮੈਂ ਸਭ ਨੂੰ ਇਹੀ ਅਪੀਲ ਕਰਾਂਗਾ ਕਿ ਬਿਨਾਂ ਕੰਮ ਤੋਂ ਘਰ ਤੋਂ ਬਾਹਰ ਨਾ ਆਓ।
ਸਰ, ਸਾਡੇ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਜੀ, ਉਹਨਾਂ ਨੇ ਜੋ ਸਾਨੂੰ ਨਿਰਦੇਸ਼ ਦਿੱਤੇ ਹਨ ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਧੁੰਦ ਤੋਂ ਬਾਹਰ ਨਿਕਲਦੇ ਹੋ ਤਾਂ ਚਾਰੇ ਇੰਡੀਕੇਟਰ, ਹੈਡਲਾਈਟਾਂ ਜਲਦੀਆਂ ਹੋਣੀਆਂ ਚਾਹੀਦੀਆਂ ਨੇ ਤੇ ਜਦੋਂ ਓਵਰਟੇਕ ਕਰਦੇ ਕਰਦੇ ਹਨ ਤਾਂ ਉਹਨਾਂ ਨੂੰ ਬੜੀ ਸਾਵਧਾਨੀ ਨਾਲ ਓਵਰਟੇਕ ਕਰਨਾ ਚਾਹੀਦਾ ਹੈ। ਵੱਧ ਤੋਂ ਵੱਧ ਸਾਡੀ ਇਹੀ ਅਪੀਲ ਆ ਵੀ ਲੋਕ ਧੁੰਦ ਦੇ ਕਾਰਨ ਘਰਾਂ ਚੋਂ ਘੱਟ ਬਾਹਰ ਨਿਕਲਣ ਜੀ, ਸਾਡੀ ਇਹੀ ਬੇਨਤੀ ਹੈ ਜੀ।